ਕਮਿਊਨਿਟੀ ਹੈਲਥ ਸੈਂਟਰ ਕਹਿੰਦੇ ਆ ਜੀ, 30 ਬੈੱਡਡ ਹਸਪਤਾਲ ਹੈ ਜੀ ਇਹ, 30 ਬੈੱਡਡ ਦਾ। ਇਹਦੇ 'ਚ ਇੱਕ ਪੋਸਟ ਹੁੰਦੀ ਹੈ ਜੀ ਐਸਐਮਓ ਦੀ, ਬਾਕੀ ਇਹਦੇ 'ਚ ਔਰਤਾਂ ਦੇ ਸਪੈਸ਼ਲਿਸਟ, ਸਰਜਰੀ ਦੇ, ਬੱਚਿਆਂ ਦੇ ਔਰ ਮੈਡੀਸਨ ਦੇ ਸਪੈਸ਼ਲਿਸਟ ਹੁੰਦੇ ਆ। ਔਰ ਐਕਸ-ਰੇ ਦੀ ਫੈਸਿਲਿਟੀ ਇੱਥੇ ਹੋ ਗਈ ਹੈ ਜੀ, ਸਾਰੇ ਟੈਸਟ ਇੱਥੇ ਹੁੰਦੇ ਆ। ਔਰ ਜਿਹੜੇ ਆਪਰੇਸ਼ਨ ਹੈਗੇ ਔਰਤਾਂ ਦੇ, ਖਾਸ ਕਰਕੇ ਜਿਹੜੀ ਡਿਲੀਵਰੀ ਤੇ ਸਿਜ਼ੇਰੀਅਨ ਤੇ ਬਾਕੀ ਜਿਹੜਾ ਕੋਈ ਅਪੈਂਡਿਕਸ ਜਾਂ ਹੋਰ ਜਿਹੜੇ ਆਪਰੇਸ਼ਨ ਆ, ਨਾਰਮਲ ਆਪਰੇਸ਼ਨ, ਤੇ ਹੋਰ ਵੀ ਅਸੀਂ ਜਿਹੜੇ ਹੈਗੇ ਆ ਬਾਕੀ ਦੇ ਹੋਰ ਸਪੈਸ਼ਲਿਸਟ ਵੀ ਇੱਥੇ ਦੇਵਾਂਗੇ ਅਸੀਂ, ਚਾਹੇ ਬਾਈ ਰੋਟੇਸ਼ਨ ਦਈਏ। ਤੇ ਲੋਕਾਂ ਨੂੰ ਸਾਰੀਆਂ ਸਹੂਲਤਾਂ ਜਿਹੜੀਆਂ ਕੰਪਰੀਹੈਂਸਿਵ, ਜਿਹਨੂੰ ਅਸੀਂ ਸੈਕੰਡਰੀ ਕੇਅਰ ਕਹਿੰਦੇ ਆ, ਕਿ ਆਮ ਜਿਹੜੇ ਆਪਰੇਸ਼ਨ ਹੈ, ਨਾਰਮਲ ਆਪਰੇਸ਼ਨ ਹੈ ਜਿਹੜੇ, ਸਾਰੇ ਇੱਥੇ ਹੋਣਗੇ। ਜਿਹੜੇ ਕੋਈ ਹਾਰਟ ਦੇ ਜਾਂ ਬ੍ਰੇਨ ਦੇ, ਉਹਦਾ ਰਜਿੰਦਰਾ ਹਸਪਤਾਲ 'ਚ ਅਸੀਂ ਬੰਦੋਬਸਤ ਕਰਤਾ। ਤੇ ਬਹੁਤ ਸਾਰੇ ਤੁਹਾਡੇ 7 ਦੇ ਕਰੀਬ ਜਿਹੜੇ ਹੈਗੇ ਆ ਉਹ ਆਮ ਆਦਮੀ ਕਲੀਨਿਕ ਬਣੇ ਆ, ਜਿਹਨੂੰ ਅਸੀਂ ਪ੍ਰਾਇਮਰੀ ਕੇਅਰ ਕਹਿੰਦੇ ਆ, ਜਿਹਦੇ 'ਚ ਨਾਰਮਲ ਬਿਮਾਰੀਆਂ, ਬਲੱਡ ਪ੍ਰੈਸ਼ਰ, ਸ਼ੂਗਰ, ਖਾਂਸੀ, ਜ਼ੁਕਾਮ, ਬੁਖਾਰ, ਟੱਟੀਆਂ ਉਲਟੀਆਂ, ਉਹ ਸਾਰੇ ਤੁਹਾਡੇ ਜਿਹੜੇ ਘਨੌਰ ਦੇ ਵਿੱਚ ਉਹ ਸੁਵਿਧਾ ਵੀ ਮਿਲ ਰਹੀ ਆ। ਤੇ ਇਹ ਜਿਹੜਾ ਹਸਪਤਾਲ ਅਪਗ੍ਰੇਡ ਹੋਣ ਦੇ ਨਾਲ ਜਿਹੜੀ ਨਵੀਂ ਬਿਲਡਿੰਗ ਬਣੀ ਹੈ, ਸਾਰੀ ਨਵੀਂ ਇਕਵਿਪਮੈਂਟ ਆ ਰਹੀ ਹੈ ਜੀ ਇੱਥੇ, ਬਹੁਤ ਸਾਰੀ ਆ ਗਈ ਹੈ, ਨਵੀਂ ਇਕਵਿਪਮੈਂਟ ਆ ਰਹੀ ਹੈ। ਔਰ 150 ਦੇ ਕਰੀਬ ਜਿਹੜੀਆਂ ਦਵਾਈਆਂ, ਪਹਿਲਾਂ ਦਵਾਈਆਂ ਹੁੰਦੀਆਂ ਨਹੀਂ ਸੀ, ਹੁਣ ਸਾਰੀਆਂ ਦਵਾਈਆਂ, ਔਰ ਜੇ ਕੋਈ ਦਵਾਈ ਨਹੀਂ ਹੈ ਤਾਂ ਐਸਐਮਓ ਸਾਹਿਬ ਨੂੰ ਤੇ ਸਿਵਲ ਸਰਜਨ ਨੂੰ ਫੰਡਸ ਦੇ ਦਿੱਤੇ ਵੀ ਮਰੀਜ਼ ਨੂੰ ਨਹੀਂ ਕਹਿਣਾ ਦਵਾਈ ਲੈ ਕੇ ਆਓ, ਦਵਾਈ ਖਰੀਦ ਕੇ ਦੇਣੀ ਆ ਉਹਨੂੰ। ਸੋ ਮਰੀਜ਼ਾਂ ਨੂੰ ਸਾਰੀਆਂ ਦਵਾਈਆਂ ਹਸਪਤਾਲ ਤੋਂ ਮਿਲ ਰਹੀਆਂ, ਟੈਸਟ ਹੋ ਰਹੇ ਆ, ਆਪਰੇਸ਼ਨ ਹੋ ਰਹੇ ਆ। ਮੇਰੇ ਨਾਲ ਇਹਨਾਂ ਨੂੰ ਔਰ ਜਿਹੜੀ ਸਾਰੀ ਸੰਗਤ ਹੈ ਘਨੌਰ ਦੇ ਲੋਕਾਂ ਨੂੰ ਮੈਂ ਵਧਾਈ ਦਿੰਦਾ ਔਰ ਇਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਮੈਂ ਧੰਨਵਾਦ ਕਰਦਾ। ਉਹਨਾਂ ਦੀ ਵਿਜ਼ਨ ਹੈ ਕਿ ਲੋਕਾਂ ਨੂੰ ਸਾਰੀਆਂ ਸਹੂਲਤਾਂ, ਸਿਹਤ ਸਹੂਲਤਾਂ, ਮਿਆਰੀ ਸਹੂਲਤਾਂ ਉਹਨਾਂ ਦੇ ਘਰ ਦੇ ਨੇੜੇ ਮਿਲਣ, ਜਿਹਦੇ 'ਚ ਆਮ ਆਦਮੀ ਕਲੀਨਿਕ ਵੀ ਬਣਿਆ, ਇਹ ਹਸਪਤਾਲ ਵੀ ਠੀਕ ਹੋਇਆ, ਪਟਿਆਲੇ ਦਾ ਜਿਹੜਾ ਹੈਗਾ ਉਹ ਜ਼ਿਲ੍ਹਾ ਹਸਪਤਾਲ ਵੀ ਅਪਗ੍ਰੇਡ ਕੀਤਾ ਗਿਆ, ਐਮਰਜੈਂਸੀ ਸਰਵਿਸਿਜ਼ 24/7, ਔਰ ਜਿਹੜਾ ਆਪਣਾ ਮੈਡੀਕਲ ਕਾਲਜ ਹੈ ਉਹਦੇ ਵਿੱਚ ਵੀ ਜਿਹੜਾ ਹੈਗਾ ਉਹ ਹਾਰਟ ਦੇ, ਬ੍ਰੇਨ ਦੇ ਔਰ ਸਾਰੇ ਆਪਰੇਸ਼ਨਸ, ਸਾਰੀਆਂ ਜਿਹੜੀਆਂ ਪੀਜੀਆਈ ਵਾਲੀਆਂ ਸਹੂਲਤਾਂ ਅਸੀਂ ਉੱਥੇ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਉਹਦੇ ਵਿੱਚ ਬਹੁਤ ਅੱਛਾ ਕੰਮ ਕੀਤਾ ਮੁੱਖ ਮੰਤਰੀ ਸਾਹਿਬ ਨੇ। ਪਟਿਆਲੇ ਦੇ ਵਿੱਚ ਜਿਹੜਾ ਹੈਗਾ ਮੈਡੀਕਲ ਕਾਲਜ, ਉਹਦੇ ਵਿੱਚ ਕੈਂਸਰ ਦਾ ਇਲਾਜ, ਹਾਰਟ ਦਾ, ਬ੍ਰੇਨ ਦਾ, ਜਿੰਨੇ ਵੀ ਐਡਵਾਂਸ ਸਰਜਰੀ ਸਾਰੀਆਂ ਉੱਥੇ ਹੋ ਰਹੀਆਂ, ਨਾਰਮਲ ਸਰਜਰੀਜ਼ ਇੱਥੇ ਹੋ ਰਹੀਆਂ, ਔਰ ਜਿਹੜੀਆਂ ਨਾਰਮਲ ਬਿਮਾਰੀਆਂ ਹੈਗੀਆਂ ਉਹਨਾਂ ਦਾ ਤੁਹਾਡੇ ਘਰ ਦੇ ਨੇੜੇ ਆਮ ਆਦਮੀ ਕਲੀਨਿਕ 'ਚ ਮਿਲ ਰਿਹਾ।
ਸਰ, ਜਿਹੜੇ ਕੁਝ ਖਾਲੀ ਜਿਹੜੇ ਨੇ ਅਹੁਦੇ ਪਏ ਨੇ ਇੱਥੇ ਦੇ, ਉਹ ਵੀ ਕਦੋਂ ਤੱਕ ਜਿਹੜੇ ਭਰੇ ਜਾਣਗੇ?
ਉਹ ਬਹੁਤ ਜਲਦੀ ਜੀ, ਸਾਡੇ ਸਟਾਫ ਦੀ ਰਿਕਰੂਟਮੈਂਟ ਚੱਲਦੀ ਪਈ ਆ। ਕੁਝ ਬਾਬਾ ਫਰੀਦ ਯੂਨੀਵਰਸਿਟੀ ਦੇ ਵਿੱਚ ਅਸੀਂ ਨਵੀਆਂ ਪੋਸਟਾਂ ਵੀ ਸੈਂਕਸ਼ਨ ਕੀਤੀਆਂ। ਉਹ ਸਾਡੇ ਤਕਰੀਬਨ ਤਕਰੀਬਨ 1800 ਜਿਹੜੇ ਹੈਗੇ ਆ, ਜਿਹਦੇ ਚੋਂ ਡਾਕਟਰ ਵੀ ਹੈ, ਨਰਸਸ ਵੀ ਹੈ, ਓਟੀ ਅਸਿਸਟੈਂਟ ਵੀ ਹੈ, ਅੱਖਾਂ ਟੈਸਟ ਕਰਨ ਵਾਲੇ ਵੀ, ਸਾਰੇ ਤਰ੍ਹਾਂ ਦੇ ਪੈਰਾਮੈਡਿਕਸ ਜਿਹਨਾਂ ਨੂੰ ਅਸੀਂ ਕਹਿੰਦੇ ਆ, ਉਹ ਸਾਰਿਆਂ ਦੀ ਭਰਤੀ ਚੱਲ ਰਹੀ ਹੈ ਜੀ। ਤੇ ਤਕਰੀਬਨ ਤਕਰੀਬਨ 50,000 ਬੰਦਿਆਂ ਨੂੰ ਨਿਯੁਕਤੀ ਪੱਤਰ ਮਾਨ ਸਾਹਿਬ ਦੇ ਰਹੇ ਆ ਤੇ 2000 1800 ਬੰਦਿਆਂ ਨੂੰ ਜਿਹੜਾ ਹੈਗਾ ਉਹ ਸਿਹਤ ਮਹਿਕਮੇ ਤੋਂ ਆਉਣ ਵਾਲੇ ਦਿਨਾਂ 'ਚ ਨਿਯੁਕਤੀ ਪੱਤਰ ਦੇਣਗੇ।
ਸਰ, ਲੋਕ ਸਭਾ ਜਿਹੜਾ ਤੁਹਾਨੂੰ ਉਮੀਦਵਾਰ ਐਲਾਨ ਦਿੱਤਾ ਗਿਆ, ਕਿਸ ਤਰ੍ਹਾਂ ਦੀਆਂ ਤਿਆਰੀਆਂ ਜਿਹੜੀਆਂ ਆਉਣ ਵਾਲੇ ਦਿਨਾਂ ਵਿੱਚ?
ਹਾਂ, ਦੇਖੋ, ਇਹ ਮੈਂ ਪਹਿਲੀ ਗੱਲ ਤਾਂ ਹੈਗਾ ਵੀ ਸਾਡੇ ਜਿਹੜੇ ਮਾਨਯੋਗ ਮੁੱਖ ਮੰਤਰੀ ਸਾਹਿਬ ਹੈ, ਜਿਨ੍ਹਾਂ ਨੇ ਮੇਰੇ ਤੇ ਐਡਾ ਵੱਡਾ ਵਿਸ਼ਵਾਸ ਕੀਤਾ, ਮੈਨੂੰ ਐਡੀ ਵੱਡੀ ਪਾਰਲੀਮੈਂਟ ਜਿਹੜੀ ਕਿ 140 ਕਰੋੜ ਲੋਕਾਂ ਦਾ ਪ੍ਰਤੀਨਿਧੀ ਕਰਦੀ ਹੈ, ਉੱਥੇ ਜਾਣ ਦਾ ਮੌਕਾ ਦਿੱਤਾ। ਔਰ ਮੈਂ ਲੋਕਾਂ ਨੂੰ ਔਰ ਮੁੱਖ ਮੰਤਰੀ ਸਾਹਿਬ ਨੂੰ ਔਰ ਸਾਡੇ ਜਿਹੜੇ ਨੈਸ਼ਨਲ ਕਮਿਸ਼ਨਰ ਉਹਨਾਂ ਨੂੰ ਯਕੀਨ ਦਿਵਾਉਨਾ ਕਿ ਮੈਂ ਬਿਲਕੁਲ ਉੱਥੇ ਜਾ ਕੇ ਵੀ ਦਿਨ ਰਾਤ ਮਿਹਨਤ ਕਰਾਂਗਾ। ਔਰ ਜਿਹੜੇ ਪੰਜਾਬ ਦੇ ਜਿੰਨੇ ਕੰਮ ਰੁਕੇ ਹੋਏ ਆ ਜੀ, ਚਾਹੇ ਉਹ ਸਾਡਾ 800 ਕਰੋੜ ਸਿਹਤ ਮਹਿਕਮੇ ਦਾ, 5.5 ਕਰੋੜ ਰੂਰਲ ਡਿਵੈਲਪਮੈਂਟ ਦਾ, ਜਿਹੜੇ ਸਾਡੇ 8000 ਕਰੋੜ ਰੁਕੇ ਹੋਏ ਆ, ਉਹ ਲੈ ਕੇ ਆਵਾਂਗਾ ਜੀ।
ਔਰ ਜਿੰਨੇ ਸਾਡੇ ਕਿਸਾਨਾਂ ਦੇ ਮਸਲੇ ਆ, ਨੌਜਵਾਨਾਂ ਦੇ ਮਸਲੇ ਆ, ਅਗਨੀਵੀਰਾਂ ਦੇ ਮਸਲੇ ਆ, ਆਸ਼ਾ ਵਰਕਰ ਦੇ, ਆਂਗਨਵਾੜੀ ਵਰਕਰ ਦੇ ਮਸਲੇ ਆ, ਉਹ ਸਾਰੇ ਮੈਂ ਹੱਲ ਕਰਾਊਂਗਾ। ਔਰ ਉਹਨਾਂ ਨੂੰ ਧਰਨੇ ਨਹੀਂ ਦੇਣੇ ਪੈਣਗੇ, ਉਹਨਾਂ ਨੂੰ ਜੱਦੋਜਹਿਦ ਨਹੀਂ ਕਰਨੀ ਪਏਗੀ, ਉਹਨਾਂ ਨੂੰ ਗੈਸ ਦੇ ਗੋਲੇ, ਪਲਾਸਟਿਕ ਦੀਆਂ ਗੋਲੀਆਂ ਉਹਨਾਂ ਤੇ ਨਹੀਂ ਚੱਲਣਗੀਆਂ, ਉਹ ਨਹੀਂ ਅਸੀਂ ਚੱਲਣ ਦਿਆਂਗੇ। ਅਸੀਂ ਜਾ ਕੇ ਕਰਾਂਗੇ ਉੱਥੇ। ਔਰ ਸਾਡੀ ਪੂਰੀ ਕੋਸ਼ਿਸ਼ ਹੈ, ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਨੇ ਜਿਹੜਾ ਮਾਡਲ ਬਣਾਇਆ, ਪਹਿਲਾਂ ਦਿੱਲੀ ਵਿੱਚ ਸੁਪਰ ਹਿੱਟ ਸੀ, ਹੁਣ ਪੰਜਾਬ ਸੁਪਰ ਹਿੱਟ ਹੈ। ਮੈਂ ਇਹ ਵਾਲਾ ਮੈਸੇਜ ਜਿਹੜਾ ਹੈਗਾ ਸਾਰਾ ਦੇਸ਼ ਦੇ ਲੈਵਲ ਤੇ ਲੈ ਕੇ ਜਾਊਂਗਾ ਔਰ ਸਾਰੀ ਦੁਨੀਆ ਦੇ ਵਿੱਚ ਕੋਨੇ-ਕੋਨੇ ਤੱਕ ਪਹੁੰਚਾਵਾਂਗੇ। ਔਰ ਲੋਕ ਨੂੰ ਉਹਨਾਂ ਦੋਨਾਂ ਲੀਡਰਾਂ ਤੇ ਵਿਸ਼ਵਾਸ ਹੈ ਔਰ ਇਹ ਮਾਡਲ ਹੁਣ ਪੂਰੇ ਹਿੰਦੁਸਤਾਨ ਚੱਲੇਗਾ, ਉਸ ਤੋਂ ਬਾਅਦ ਬਾਕੀ ਦੁਨੀਆ 'ਚ ਵੀ ਚੱਲੇਗਾ।
ਕੀ ਲੱਗਦਾ ਜੀ, ਮਾਨ ਸਾਹਿਬ ਦਾ 13-0 ਦਾ ਸੁਪਨਾ ਹੋਊਗਾ ਜੀ ਸਾਕਾਰ?
ਬਿਲਕੁਲ ਹੋਏਗਾ ਜੀ, ਇਹ ਲੋਕਾਂ ਦਾ ਸੁਪਨਾ ਹੈ। ਮਾਨ ਸਾਹਿਬ ਉਹਦੇ ਵਾਸਤੇ ਉਹਨਾਂ ਨੂੰ ਜਿਹੜੇ ਹੈਗੇ ਆ ਪੰਜਾਬ ਦੇ, ਮੈਂ ਕਹੂੰਗਾ ਸ਼ਾਨ ਹੈ, ਪੰਜਾਬ ਦਾ ਪੁੱਤਰ ਹੈ ਭਗਵੰਤ ਮਾਨ, ਔਰ ਲੋਕਾਂ ਨੂੰ ਉਹਨਾਂ ਤੇ ਵਿਸ਼ਵਾਸ ਹੈ। ਤੁਸੀਂ ਦੇਖੋ ਬਾਕੀ ਪਾਰਟੀਆਂ ਦਾ ਹਾਲ ਕੀ ਹੈ ਜੀ, ਇਹ ਪਿੰਡਾਂ 'ਚ ਵੜ ਨਹੀਂ ਸਕਦੀਆਂ ਜੀ, ਇਹਨਾਂ ਨੇ ਕੋਈ ਕੰਮ ਨਹੀਂ ਕੀਤਾ। ਆਹ 2 ਸਾਲ ਦੇ ਵਿੱਚ ਪਹਿਲੀ ਵਾਰੀ ਆ, ਲੋਕਾਂ ਨੇ ਕਦੇ ਨਹੀਂ ਸੋਚਿਆ ਸੀਗਾ ਵੀ ਉਹਨਾਂ ਦੇ ਟੇਲਾਂ ਤੱਕ ਪਾਣੀ ਪਹੁੰਚ ਜਾਏਗਾ ਜੀ, ਪਿੰਡ ਪਿੰਡ ਤੱਕ ਦਵਾਈਆਂ ਪਹੁੰਚ ਜਾਣਗੀਆਂ, ਬਿਜਲੀ ਆਏਗੀ ਪਰ ਬਿੱਲ ਨਹੀਂ ਆਏਗਾ। ਪਹਿਲਾਂ ਬਿਜਲੀ ਨਹੀਂ ਆਉਂਦੀ ਸੀ, ਕੱਟ ਲੱਗਦੇ ਸੀ, ਕੱਟ ਲੱਗਣੇ ਬੰਦ ਹੋ ਗਏ। ਕਿਸਾਨਾਂ ਨੂੰ 8 ਘੰਟੇ ਬਿਜਲੀ ਦਿੰਦੀ ਸੀ, ਹੁਣ ਸਾਰਾ ਦਿਨ ਦਿੰਦੇ ਆ, ਨਹੀਂ ਤਾਂ ਰਾਤ ਨੂੰ ਦਿੰਦੇ ਸੀ, ਹੁਣ ਦਿਨ ਨੂੰ ਦਿੰਦੇ ਆ ਮਾਨ ਸਾਹਿਬ। ਲੋਕਾਂ ਨੂੰ ਜਿਹੜੇ ਪਿੰਡਾਂ ਵਿੱਚ ਜਾ ਕੇ ਕੈਂਪ ਲਾ ਕੇ ਸਾਰੇ ਕੰਮ ਕਰ ਰਹੇ ਆ। ਲੋਕ ਹੋਰ ਕੀ ਭਾਲਦੇ ਸੀ ਸਰਕਾਰ ਤੋਂ ਜੀ? ਮੈਂ ਕਹਿੰਦਾ 13-0 ਹੋਏਗਾ ਔਰ ਬਾਕੀਆਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ ਬਹੁਤ ਮੈਸਿਵ ਜਿਹੜਾ ਮੈਂਡੇਟ ਦੇ ਨਾਲ। ਜੋ ਤੁਹਾਡਾ ਜਿਹੜਾ ਅਸੀਂ ਆਪਣਾ ਰਿਕਾਰਡ ਹੈ, ਸਾਡਾ ਕੰਪੀਟੀਸ਼ਨ ਕਿਸੇ ਪਾਰਟੀ ਨਾਲ ਨਹੀਂ ਹੈ ਜੀ, ਸਾਡਾ ਕੰਪੀਟੀਸ਼ਨ ਆਪਣੇ ਨਾਲ ਹੈ। ਅਸੀਂ ਪਟਿਆਲੇ ਦੀ ਸੀਟ ਜਿਹੜੀਆਂ ਹੈਗੀਆਂ ਵਾ, ਸਾਰਿਆਂ ਦਾ ਜੋੜ ਲਾਇਆ ਕੱਲ੍ਹ, 3,87,000 ਵੋਟਾਂ ਸਾਨੂੰ ਵੱਧ ਪਈਆਂ ਸੀਗੀਆਂ। ਜਿਹੜੀ ਦੂਜੇ ਨੰਬਰ ਤੇ ਪਾਰਟੀ ਸੀ ਉਹ ਅਕਾਲੀ ਦਲ ਸੀ, ਕਾਂਗਰਸ ਤੀਜੇ ਨੰਬਰ ਤੇ ਸੀ। ਇਸ ਵਾਰੀ ਅਸੀਂ 3,87,000 ਨੂੰ ਵਧਾ ਕੇ 4,87,000 ਕਰਾਂਗੇ। ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਾਵਾਂਗੇ। ਪਹਿਲਾਂ ਵੀ ਹੋਈਆਂ ਸੀ, ਹੁਣ ਫਿਰ ਜ਼ਮਾਨਤਾਂ ਜ਼ਬਤ ਕਰਾਵਾਂਗੇ। ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਜਾਣੀਆਂ, ਇਹਨਾਂ ਨੂੰ ਲੋਕਾਂ ਨੇ ਮੂੰਹ ਨਹੀਂ ਲਾਣਾ ਜੀ। ਇਹਨਾਂ ਨੇ ਜੋ ਧਰਮ ਦੀ ਬੇਅਦਬੀ ਕੀਤੀ ਆ, ਜੋ ਇਹਨਾਂ ਨੇ ਲੋਕ ਰਾਜ ਦਾ ਘਾਣ ਕੀਤਾ ਜੀ, ਸਾਰਿਆਂ ਨੇ ਇਕੱਠੇ ਹੋ ਕੇ ਇਹ ਐਮਐਲਏ ਖਰੀਦਣ ਲੱਗੇ ਹੋਏ ਆ ਜੀ। ਇਹ ਸਾਡਾ ਜਿਹੜਾ ਚੰਡੀਗੜ੍ਹ ਦੇ ਵਿੱਚ ਸੀਗਾ, ਸਾਡਾ ਮੇਅਰ ਬਣਦਾ ਪਿਆ ਸੀਗਾ, ਮੈਜੋਰਟੀ ਸਾਡੀ ਸੀ, ਇਹਨਾਂ ਨੇ ਬੇਈਮਾਨੀ ਕਰਨ ਦੀ ਕੋਸ਼ਿਸ਼ ਕੀਤੀ, ਰੰਗੇ ਹੱਥੀਂ ਫੜੇ ਗਏ। ਸੁਪਰੀਮ ਕੋਰਟ ਨੇ ਇਹਨਾਂ ਨੂੰ ਫਿੱਟ ਲਾਹਨਤ ਵੀ ਪਾਈ, ਸਾਡਾ ਮੇਅਰ ਬਣਾਇਆ ਜੀ। ਇਹਨਾਂ ਨੇ ਠੱਗੀ ਮਾਰ ਕੇ ਜਿਹੜਾ ਹਿਮਾਚਲ ਦੀ ਇਲੈਕਸ਼ਨ ਜਿੱਤੀ ਹੈ ਜੀ। ਇਹ ਪਾਰਟੀਆਂ ਨੂੰ ਤੋੜਦੇ ਆ ਜੀ। ਇਹ ਅਕਾਲੀ ਦਲ ਨੂੰ ਇਹਨਾਂ ਨੇ ਤੋੜਿਆ, ਜੇ ਇਹਨਾਂ ਨੂੰ ਕੋਈ ਅਕਲ ਹੋਵੇ, ਸਮਝ ਹੋਵੇ ਅਕਾਲੀ ਦਲ ਨੂੰ ਜੀ। ਇਹਨਾਂ ਨੇ ਐਨਸੀਪੀ ਨੂੰ ਤੋੜਿਆ, ਇਹਨਾਂ ਨੇ ਸ਼ਿਵ ਸੈਨਾ ਨੂੰ ਤੋੜਿਆ, ਇਹ ਐਮਐਲਏ ਖਰੀਦਦੇ ਆ ਜੀ। ਆਹ ਤੁਹਾਡੇ ਚੌਟਾਲੇ ਨੂੰ ਕੱਢ ਕੇ ਬਾਹਰ ਕੀਤਾ ਇਹਨਾਂ ਨੇ। ਇਹ ਜਨਤਾ ਦੇਖ ਰਹੀ ਹੈ। ਇਹ ਗੱਲ ਅਰਵਿੰਦ ਕੇਜਰੀਵਾਲ ਨੇ, ਭਗਵੰਤ ਮਾਨ ਨੇ ਲੋਕਾਂ ਨੂੰ ਸਮਝਾ ਦਿੱਤੀ ਵੀ ਇਹ ਅਖੀਰਲੇ ਆ। ਹੁਣ ਇਹਨਾਂ ਨੇ 100 ਰੁਪਇਆ ਗੈਸ ਘਟਾ ਦਿੱਤੀ ਜੀ, 2 ਰੁਪਏ ਪੈਟਰੋਲ ਡੀਜ਼ਲ ਦੇ ਘਟਾ ਦਿੱਤੇ। ਇਹ ਅਖੀਰ ਤੇ ਆ ਕੇ ਅਖੀਰਲੇ ਦਿਨ ਇਹੋ ਜਿਹੇ ਪੁੱਠੇ ਸਿੱਧੇ ਕਾਨੂੰਨ ਲੈ ਕੇ ਆਏ, ਇਹੋ ਜਿਹੇ ਕੰਮ ਕਰਕੇ ਲੋਕਾਂ ਨੂੰ ਧੋਖਾ ਦਿੰਦੇ ਆ। ਪਰ ਲੋਕ ਹੁਣ ਸਮਝ ਚੁੱਕੇ ਆ। ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਨੇ ਲੋਕਾਂ ਨੂੰ ਸਮਝਾਤਾ, ਹੁਣ ਇਹਨਾਂ ਨੂੰ ਕਿਸੇ ਨੇ ਨਹੀਂ ਸੁਣਨੀ। ਸਰਕਾਰ ਜਿਹੜੀ ਆ ਇੰਡੀਆ ਗੱਠਜੋੜ ਦੀ ਬਣਨੀ ਆ ਔਰ ਜਿਹੜੀ ਤੁਹਾਡੀ ਐਨਡੀਏ, ਇਹਨਾਂ ਦਾ ਪਾਪ ਦਾ ਬੇੜਾ ਭਰ ਚੁੱਕਿਆ। ਇਹਨਾਂ ਨੇ ਸਾਰੇ ਭ੍ਰਿਸ਼ਟਾਚਾਰੀ ਇਕੱਠੇ ਕਰ ਲਏ। ਇਹਨਾਂ ਦੀ ਬੇੜੀ ਦੇ ਉੱਤੇ ਇੰਨੇ ਭ੍ਰਿਸ਼ਟਾਚਾਰੀ ਹੋ ਗਏ, ਉਹ ਬੇੜੀ ਡੁੱਬਣ ਜਾ ਰਹੀ ਹੈ ਜੀ।